ਬਹੁਤ ਵਧੀਆ ਉਪਰਾਲਾ ਸਰ ਤੁਹਾਡਾ।
Live Bharat ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਮੈਂ ਕੈਲਾਸ਼ ਤੇ ਇਸ ਵੇਲੇ ਖਲੋਤੇ ਹਾਂ ਹੀ ਲਾਰੈਂਸ ਰੋਡ ਚੌਂਕ ਤੇ। ਜਿਸ ਤਰ੍ਹਾਂ ਕਿ ਸਭ ਨੂੰ ਪਤਾ, ਗਰਮੀ ਦਾ ਸੀਜ਼ਨ ਆ ਚੁੱਕਾ ਹੈ ਤੇ ਗਲਾ ਸੁੱਕਣਾ ਸ਼ੁਰੂ ਹੋ ਚੁੱਕਾ ਹੈ, ਖੁਸ਼ਕ ਹਵਾਵਾਂ ਚੱਲਣੀਆਂ ਸ਼ੁਰੂ ਹੋ ਚੁੱਕੀਆਂ ਤੇ ਪਿਆਸ ਜਿਹੜੀ ਹੈ ਹਰ ਮਿੰਟ ਬਾਅਦ ਲੱਗਦੀ ਹੈ। ਇਹ ਪਿਆਸ ਸਿਰਫ ਇਨਸਾਨਾਂ ਨੂੰ ਹੀ, ਜਾਨਵਰਾਂ ਨੂੰ ਵੀ ਲੱਗਦੀ ਹੈ, ਪੰਛੀਆਂ ਨੂੰ ਵੀ ਲੱਗਦੀ ਹੈ। ਇੱਕ ਸਮਾਂ ਹੁੰਦਾ ਸੀ ਜਿੱਥੇ ਕਿ ਪੰਛੀ ਤਲਾਬ ਦੇ ਵਿੱਚ ਜਾ ਕੇ ਪਾਣੀ ਪੀ ਲੈਂਦੇ ਸੀ, ਲੇਕਿਨ ਅੱਜ ਦਾ ਸਮਾਂ ਕਿ ਪੰਛੀਆਂ ਨੂੰ ਪੀਣ ਦੇ ਲਈ ਪਾਣੀ ਦਾ ਜੁਗਾੜ ਕਰਨਾ ਪੈਂਦਾ ਹੈ। ਇਸੇ ਚੀਜ਼ ਨੂੰ ਦੇਖਦੇ ਹੋਏ ਨੇਹਨ ਗਲੋਬਲ ਫਾਊਂਡੇਸ਼ਨ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ, ਜਿੱਥੇ ਕਿ ਲਗਭਗ ਦਸ ਹਜ਼ਾਰ ਤੋਂ ਵੱਧ ਕਸੋਰੇ ਜਿਹੜੇ ਫ੍ਰੀ ਵੰਡੇ ਜਾਣਗੇ, ਕੁਛ ਇਸ ਚੌਂਕ ਤੇ ਵੰਡੇ ਜਾਣਗੇ, ਸਕੂਲਾਂ ਦੇ ਵਿੱਚ ਵੰਡੇ ਜਾਣਗੇ। ਇਹ ਪੰਛੀਆਂ ਨੂੰ ਬਚਾਉਣ ਦੇ ਲਈ ਇਹ ਉਪਰਾਲਾ ਕੀਤਾ ਜਾ ਰਿਹਾ, ਕਿਉਂਕਿ ਪੰਛੀ ਬਹੁਤ ਜ਼ਰੂਰੀ ਹੈ ਇਨਸਾਨ ਦੇ ਲਈ, ਇਨਸਾਨ ਨੂੰ ਜਿੰਦਾ ਰੱਖਣ ਦੇ ਲਈ। ਕਿਉਂਕਿ ਨਾਸਾ ਦਾ ਇੱਕ ਸ਼ੋਧ ਆਇਆ ਸੀ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਜੇ ਦੁਨੀਆ ਦੇ ਵਿੱਚੋਂ ਪੰਛੀ ਖਤਮ ਹੋ ਗਏ ਤੇ ਇਨਸਾਨ ਵੀ ਖਤਮ ਹੋ ਜਾਣਗੇ।
ਇੱਕ ਮਿੰਟ ਕਰਦਾ ਯਾਰ,
ਤੇ ਇਸ ਵੇਲੇ ਸਾਡੇ ਕੋਲ ਨੇਹਨ ਗਲੋਬਲ ਫਾਊਂਡੇਸ਼ਨ ਦੇ ਵਾਈਸ ਪ੍ਰੈਜ਼ੀਡੈਂਟ ਮੌਜੂਦ ਹਨ ਰਵੀ ਸੂਦ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਸੂਦ ਸਾਹਿਬ, ਕਿਸ ਤਰ੍ਹਾਂ ਦੀ ਉਪਰਾਲਾ ਜਿਹੜਾ ਪੰਛੀਆਂ ਲਈ ਕੀਤਾ ਜਾ ਰਿਹਾ ਹੈ?
ਸਰ ਦੇਖੋ ਜੀ, ਜੋ ਜੋ ਗਰਮੀ ਆ ਰਹੀ ਹੈ, ਤੁਸੀਂ ਦੇਖ ਰਹੇ ਹੋ ਕਿ ਸਾਨੂੰ ਇੰਨੀ ਗਰਮੀ ਲੱਗ ਰਹੀ, ਤੇ ਜਿਹੜੇ ਇਹ ਪੰਛੀ ਨੇ ਜਾਂ ਜੀਵ ਜੰਤੂ ਨੇ, ਇਹ ਕਿਸ ਤਰ੍ਹਾਂ ਜੀ ਰਹੇ ਆ? ਠੀਕ ਹੈ ਜੀ, ਸਾਡਾ ਇੱਕ NGO ਵੱਲੋਂ ਉਪਰਾਲਾ ਹੈ, ਅਸੀਂ ਪਾਣੀ ਦੇ ਕਸ਼ੋਰੇ ਆਪਾਂ ਛੱਤਾਂ ਦੇ ਉੱਤੇ ਲੋਕਾਂ ਨੂੰ ਪ੍ਰੋਵਾਈਡ ਕਰ ਰਹੇ ਹਾਂ ਕਿ ਆਪਣੀ ਛੱਤਾਂ ਦੇ ਉੱਤੇ ਰੱਖ ਕੇ ਉਹਨਾਂ ਨੂੰ ਪਾਣੀ ਵ- ਵਗੈਰਾ ਪ੍ਰੋਵਾਈਡ ਕੀਤਾ ਜਾਵੇ, ਤੇ ਸਾਡੀ NGO ਦਾ ਇਹੀ ਉਪਰਾਲਾ ਹੈ ਕਿ ਹਰ ਪੰਛੀ ਆ ਕੇ ਪਾਣੀ ਪੀਏ।
ਜੀ ਬਿਲਕੁਲ, ਹਰ ਪੰਛੀ ਆ ਕੇ ਪਾਣੀ ਵਿੱਚ, ਪੰਛੀਆਂ ਦਾ ਉਪਰਾਲਾ ਬਹੁਤ ਜ਼ਰੂਰੀ ਹੈ, ਕਿਉਂਕਿ ਪੰਛੀਆਂ ਨੂੰ ਵੀ ਪਿਆਸ ਲੱਗਦੀ ਹੈ ਤੇ ਪਿਆਸ ਜਿਹੜੀ ਹੈ ਬੁਝਾਉਣੀ ਸਭ ਤੋਂ ਵੱਡਾ ਪੁੰਨ ਹੈ। ਜੋਤਿਸ਼ ਸ਼ਾਸਤਰ ਦੇ ਮੁਤਾਬਿਕ ਵੀ ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਹੈ, ਕਰਜ਼ਾ ਹੈ, ਵਪਾਰ ਨਹੀਂ ਚੱਲਦਾ, ਤੇ ਪੰਛੀਆਂ ਨੂੰ ਦਾਣਾ ਪਾ ਦਿਓ, ਪਾਣੀ ਪਿਆ ਦਿਓ, ਉਹ ਤੁਹਾਡੀ ਹਰ ਸਮੱਸਿਆ ਦੂਰ ਹੋ ਜਾਂਦੀ ਹੈ। ਇਹ ਸ਼ਾਸਤਰ ਕਹਿੰਦਾ ਹੈ, ਜੋਤਿਸ਼ ਸ਼ਾਸਤਰ ਵੀ ਕਹਿੰਦਾ ਹੈ, ਇਸ ਤਰ੍ਹਾਂ ਦੇ ਸ਼ਾਸਤਰ ਵੀ ਕਹਿੰਦੇ। ਤੇ ਪੰਛੀ ਇਨਸਾਨ ਦਾ ਰਿਸ਼ਤਾ ਬੜਾ ਪੁਰਾਣਾ ਆ ਚੁੱਕਾ ਹੈ। ਅੱਜ ਜਿਹੜੇ ਹੱਥ 'ਚ ਕਲਮ ਲੈ ਕੇ ਘੁੰਮਦੇ ਹਨ, ਪਹਿਲੀ ਕਲਮ ਪੰਛੀਆਂ ਤੋਂ ਹੀ ਦਿੱਤੀ ਗਈ ਹੈ, ਯਾਨੀ ਕਿ ਮੋਰ ਦੇ ਪੰਖ ਤੋਂ ਹੀ ਪਹਿਲੀ ਕਲਮ ਆਈ ਸੀ, ਇਹ ਵੀ ਤੁਹਾਨੂੰ ਦੱਸ ਦਈਏ। ਤੇ ਜਿਹੜੀ ਤੁਹਾਨੂੰ ਗੱਲ ਕਰਾਂਗੇ ਕਿ ਇਹ ਪਾਣੀ ਪਿਆਣਾ ਬਹੁਤ ਜ਼ਰੂਰੀ ਹੈ। ਛਬੀਲਾਂ ਲੱਗਦੀਆਂ ਨੇ, ਇਨਸਾਨ ਪਾਣੀ ਨਲਕੇ ਤੋਂ ਵੀ ਪੀ ਲੈਂਦਾ, ਲੇਕਿਨ ਪੰਛੀ ਕਿੱਥੇ ਜਾਣ? ਇਸ ਕਰਕੇ ਨੇਹਨ ਗਲੋਬਲ ਫਾਊਂਡੇਸ਼ਨ ਵੱਲੋਂ ਬੜਾ ਵੱਡਾ ਉਪਰਾਲਾ ਕੀਤਾ ਗਿਆ ਕਿ ਜਿੱਥੇ ਕਿ ਇਹ ਪੰਛੀਆਂ ਨੂੰ ਕਸੋਰੇ, ਲੋਕਾਂ ਨੂੰ ਕਸੋਰੇ ਵੰਡੇ ਜਾ ਰਹੇ ਹਨ, ਪੰਛੀਆਂ ਦੇ ਲਈ ਪੀਣ ਦਾ ਪਾਣੀ ਛੱਤ ਤੇ ਰੱਖਿਆ ਜਾਵੇ, ਹਰ ਇੱਕ ਛੱਤ ਤੇ ਪੰਛੀਆਂ ਦੇ ਪੀਣ ਦਾ ਪਾਣੀ ਰੱਖਿਆ ਜਾਵੇ, ਤਾਂ ਕਿ ਜਿਹੜੇ ਆ ਪੰਛੀ ਪਿਆਸਾ ਨਾ ਮਰਨ। ਕਿਉਂਕਿ ਪੰਛੀ ਹੋ ਗਏ, ਇਹ ਇਨਸਾਨ ਦਾ ਕੁਦਰਤੀ ਰਿਸ਼ਤਾ ਬਹੁਤ ਜ਼ਰੂਰੀ ਹੈ। ਜੰਗਲ ਪੰਛੀਆਂ ਨੇ ਵਸਾਏ ਹਨ, ਇਨਸਾਨ ਜਾ ਕੇ ਜੰਗਲ ਨਹੀਂ ਲਗਾਉਂਦਾ। ਤੇ ਇਨਸਾਨ ਤੇ ਪੰਛੀਆਂ ਦਾ ਰਿਸ਼ਤਾ ਬਹੁਤ ਹੀ ਡੂੰਘਾ ਰਿਸ਼ਤਾ ਹੈ। ਇਹਨੂੰ ਬਣਾਏ ਰੱਖਣ ਦੇ ਲਈ, ਪ੍ਰਕਿਰਤੀ ਨੂੰ ਬੈਲੈਂਸ ਰੱਖਣ ਲਈ ਪੰਛੀਆਂ ਦੀ ਰੱਖਿਆ ਬਹੁਤ ਜ਼ਰੂਰੀ ਹੈ। ਤਾਂ ਨੇਹਨ ਗਲੋਬਲ ਫਾਊਂਡੇਸ਼ਨ ਅੱਗੇ ਵੀ ਸਮੇਂ-ਸਮੇਂ ਤੇ ਬੜੇ ਵੱਡੇ ਉਪਰਾਲੇ ਕਰਦੀ ਹੈ, ਚਿੜੀਆਂ ਦੇ ਘੋਂਸਲੇ ਵੰਡਣੇ ਤੇ ਸਮੇਂ-ਸਮੇਂ ਦੇ ਵਿੱਚ ਬਹੁਤ ਵੱਡੇ ਉਪਰਾਲੇ ਕਰਦੀ ਹੈ। ਤਾਂ ਅੱਜ ਨਵਾਂ ਉਪਰਾਲਾ ਲੈ ਕੇ ਸਾਹਮਣੇ ਆਇਆ, ਜਿੱਥੇ ਕਿ ਪੰਛੀਆਂ ਦੇ ਲਈ ਇੱਕ ਕਸੋਰੇ ਵੰਡੇ ਜਾ ਰਹੇ ਹਨ। ਤੇ ਨੇਹਨ ਗਲੋਬਲ ਫਾਊਂਡੇਸ਼ਨ ਦੇ ਪ੍ਰੈਜ਼ੀਡੈਂਟ ਸਾਡੇ ਨਾਲ ਮੌਜੂਦ ਹਨ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਧੀਰਜ ਜੀ, ਕਿਸ ਤਰ੍ਹਾਂ ਵੰਡਦੇ ਵੰਡਦੇ ਪਿਆਸ ਲੱਗ ਗਈ ਤੇ ਇੱਕ ਤੁਸੀਂ ਪਿਆਸ ਬੁਝਾਉਣ ਦਾ ਵੀ ਕੰਮ ਕਰਦੇ ਪਏ ਹੋ?
ਪਿਆਸ ਕਿੰਨੀ ਕੁ ਜਿਹੜੀ ਹੈ ਬੁਝਾਉਣੀ ਜ਼ਰੂਰੀ ਹੈ?
ਸਰ ਦੇਖੋ, ਅਸੀਂ ਦਸ ਮਿੰਟ ਧੁੱਪ 'ਚ ਖੜੇ, ਮੇਰਾ ਗਲਾ ਆਪਣਾ ਸੁੱਕਿਆ ਵਾ, ਤੇ ਜੇ ਮੈਂ ਦਸ ਮਿੰਟ ਨਹੀਂ ਬਰਦਾਸ਼ਤ ਕਰ ਸਕਦਾ ਤੇ ਪਸ਼ੂ ਪੰਛੀ ਕਿੱਥੋਂ ਕਰ ਸਕਦੇ? ਉਹ ਤੇ ਕਿਸੇ ਨੂੰ ਦੱਸ ਵੀ ਨਹੀਂ ਸਕਦੇ। ਅਸੀਂ ਤੇ ਫਿਰ ਮੰਗ ਲੈਂਦੇ ਹਾਂ, ਨਹੀਂ ਮੰਗ ਸਕਦੇ ਪਲੀਜ਼।
ਨਾ ਦੱਸ ਸਕਦੇ ਨਾ ਮੰਗ ਸਕਦੇ।
ਤੇ ਜਾਨ ਤੇ ਉਹਨਾਂ ਦੀ ਬਣੀ ਦੀ ਆ। ਇਸ ਆਹ ਦੇਖੋ ਸਕੋਰ ਹੈਗਾ ਵਾ, ਇਹਨੂੰ ਛੱਤ 'ਤੇ ਰੱਖੋ, ਸਿਰਫ ਪਾਣੀ ਪਾਣਾ ਵਾ। ਸਵੇਰ ਨੂੰ ਤੁਸੀਂ ਜਾਓ, ਪਾਣੀ ਪਾ ਦਿਓ, ਬੱਚਿਆਂ ਦੀ ਡਿਊਟੀ ਲਾ ਦਿਓ, ਆਪਣੇ ਸਰਵੈਂਟ ਦੀ ਡਿਊਟੀ ਲਾ ਦਿਓ ਜਾਂ ਖੁਦ ਲਾ ਦਿਓ, ਤੇ ਇਹਦੇ ਨਾਲ ਤੁਹਾਨੂੰ ਬੜਾ ਹੀ ਪੁੰਨ ਮਿਲੇਗਾ, ਬੜਾ ਸਕੂਨ ਮਿਲੇਗਾ ਕਿ ਤੁਸੀਂ ਵੀ ਕਿਸੇ ਦੀ ਜਾਨ ਬਚਾਈ ਆ।
ਇਸ ਦੇ ਨਾਲ ਨਾਲ ਇੱਕ ਹੋਰ ਮੈਸੇਜ ਦੇ ਦਿੱਤਾ ਜਾਵੇ ਤੇ ਘਰੋਂ ਪਾਣੀ ਦੀ ਬੋਤਲ ਲੈ ਕੇ ਤੁਰੋ ਤੇ ਕਿਤੇ ਕੋਈ ਪਾਣੀ ਅ, ਸੁੱਕਦਾ ਪੌਦਾ ਜਾਂ ਫਿਰ ਕਸੋਰਾ ਦਿਖ ਜਾਏ, ਉੱਥੇ ਪਾਣੀ ਪਾ ਦਿੱਤਾ।
ਬਿਲਕੁਲ ਸਰ, ਮੈਨੂੰ ਸਾਰਿਆਂ ਨੂੰ ਅਪੀਲ ਹੈ, ਅਸੀਂ ਆਪਣੇ ਵਾਸਤੇ ਵੀ ਪਾਣੀ ਲੈ ਕੇ ਜਾਂਦੇ ਹਾਂ, ਬੋਤਲਾਂ ਦੋ ਲੈ ਜਾਓ, ਇੱਕ ਆਪਣੇ ਵਾਸਤੇ ਲੈ ਜਾਓ, ਇੱਕ ਇਹਨਾਂ ਵਾਸਤੇ ਲੈ ਜਾਓ। ਕਿਤੇ ਵੀ ਸਕੋਰਾ ਮਿਲਦਾ ਉਹਦੇ ਤੇ ਪਾਣੀ ਪਾ ਦਿਓ। ਮੈਂ ਕਹਿੰਦਾ ਹੰਡਰਡ ਪਰਸੈਂਟ ਇਹ ਪੁੰਨ ਵਾਲਾ ਕੰਮ ਆ, ਇਹ ਬੜਾ ਸਕੂਨ ਮਿਲੇਗਾ, ਬੜੇ ਜਾਨਵਰਾਂ ਦੀ ਜਾਨ ਬਚੇਗੀ।
ਤੇ ਜੀ ਬਿਲਕੁਲ, ਬਹੁਤ ਜਾਨਵਰਾਂ ਦੀ ਜਾਨ ਬਚੇਗੀ। ਤੇ ਡਾਕਟਰ ਵੀ ਸਾਡੇ ਨਾਲ ਅ, ਮੌਜੂਦ ਹਨ। ਤੇ ਡਾਕਟਰ ਸਾਹਿਬ, ਇਹ ਉਪਰਾਲਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ, ਕਿੰਨਾ ਕੁ ਜ਼ਰੂਰੀ ਹੈ ਬੈਲੈਂਸ ਕਰਨਾ ਪ੍ਰਕਿਰਤੀ ਦੇ ਵਿੱਚ?
ਅ, ਦੇਖੋ ਸਰ, ਨਿਆਂ ਗਲੋਬਲ ਫਾਊਂਡੇਸ਼ਨ ਦੇ ਜਿਹੜੇ ਚੇਅਰਮੈਨ dheerajgill ਜੀ ਨੇ, ਇਹ ਹਰ ਸਾਲ ਗਰਮੀਆਂ ਦੇ ਵਿੱਚ ਇਹ ਉਪਰਾਲਾ ਕਰਦੇ ਨੇ ਤੇ ਸਾਨੂੰ ਬਹੁਤ ਹੀ ਖੁਸ਼ੀ ਹੁੰਦੀ ਹੈ। ਤੇ ਮੈਂ ਸ਼ੁਰੂ ਤੋਂ ਹੀ ਐਪਰੀਸ਼ੀਏਟ ਕੀਤਾ ਧੀਰਜ ਜੀ ਨੂੰ ਇਸ ਵੱਲੋਂ, ਕਿਉਂਕਿ ਇਨਸਾਨਾਂ ਦੇ ਨਾਲ ਨਾਲ ਬੇਜ਼ੁਬਾਨ ਜਾਨਵਰਾਂ ਦਾ ਜਿਹੜਾ ਸੋਚਦੇ ਨੇ। ਤੇ ਇਸ ਵਾਰ ਇਹਨਾਂ ਨੇ ਕਰੀਬ ਦਸ ਹਜ਼ਾਰ ਦੇ ਕੋ ਤੋਂ ਜ਼ਿਆਦਾ ਜਿਹੜੇ ਕਸੋਰੇ ਜਿਹੜੇ ਟਾਰਗੇਟ ਕੀਤਾ ਇਹਨਾਂ ਨੇ ਡਿਸਟ੍ਰੀਬਿਊਟ ਕਰਨ ਦਾ, ਤੇ ਬਹੁਤ ਹੀ ਅੱਛੀ ਗੱਲ ਹੈ। ਤੇ ਮੈਂ ਕਹਾਂਗਾ ਬਹੁਤ ਹੀ ਹਿਊਜ ਮੈਸੇਜ ਜਿਹੜਾ ਅੰਮ੍ਰਿਤਸਰ 'ਚ ਕਨਵੇ ਹੋਏਗਾ ਇਸ ਚੀਜ਼ ਦਾ, ਤੇ ਕਿਉਂਕਿ ਇਹਨਾਂ ਨੇ ਇੱਕ ਇੱਕ ਉਸ ਉਸ ਚੀਜ਼ ਦਾ ਪਲੇਟਫਾਰਮ ਤਿਆਰ ਕੀਤਾ ਕਿ ਅਸੀਂ ਪਾਰਕਸ ਦੇ ਵਿੱਚ ਵੀ ਲੋਕਾਂ ਨੂੰ ਅਵੇਅਰ ਕਰਾਂਗੇ, ਸਕੂਲਸ ਦੇ ਵਿੱਚ ਬੱਚਿਆਂ ਨੂੰ ਅਵੇਅਰ ਕਰਾਂਗੇ, ਜਾਗਰੂਕ ਕਰਾਂਗੇ ਕਿ ਜਿਸ ਤਰੀਕੇ ਦੇ ਨਾਲ ਸਾਨੂੰ ਪਿਆਸ ਲੱਗਦੀ ਹੈ, ਉਸੇ ਤਰੀਕੇ ਦੇ ਨਾਲ ਪਸ਼ੂ ਪੰਛੀਆਂ ਨੂੰ ਵੀ ਲੱਗਦੀ ਹੈ ਤੇ ਉਹ ਵੀ ਸਾਡੀ ਸੁਸਾਇਟੀ ਦਾ ਹਿੱਸਾ ਨੇ ਤੇ ਉਹਨਾਂ ਨੂੰ ਉਹਨਾਂ ਦਾ ਧਿਆਨ ਰੱਖਣਾ ਸਾਡਾ ਫਰਜ਼ ਬਣਦਾ।
ਜੀ ਬਿਲਕੁਲ, ਧਿਆਨ ਰੱਖਣਾ ਫਰਜ਼ ਬਣਦਾ। ਤੇ ਸਾਡੇ ਨਾਲ ਅ, ਰਿਤੇਸ਼ ਰਾਣਾ ਜੀ ਵੀ ਹਨ ਤੇ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ ਦੇਖੋ, ਪਿਆਸ ਜਿਹੜੀ ਹੈ ਉਹ ਬੁਝਾਉਣ ਦੇ ਲਈ ਇਨਸਾਨ ਛਬੀਲ ਲਗਾਉਂਦਾ ਹੈ, ਇਨਸਾਨ ਮੰਗ ਵੀ ਲੈਂਦਾ, ਨਲਕੇ ਜਾ ਕੇ ਆਪ ਵੀ ਪੀ ਲੈਂਦਾ, ਲੇਕਿਨ ਜਿਹੜੇ ਪੰਛੀ ਹੈ, ਪਸ਼ੂ ਪੰਛੀ ਹੈ, ਉਹ ਕਿਸੇ ਟਾਈਮ ਦੇ ਵਿੱਚ ਛੱਪੜਾਂ ਤੇ ਛੱਪੜਾਂ 'ਚ ਜਾ ਕੇ ਪਾਣੀ ਪੀਂਦੇ ਆ। ਛੱਪੜ ਖਤਮ ਹੋ ਗਿਆ। ਇਹ ਜਿਸ ਤਰ੍ਹਾਂ ਜਿਸ ਤਰ੍ਹਾਂ ਸ਼ਹਿਰ ਵੱਧਦਾ ਜਾ ਰਿਹਾ, ਛੱਪੜ ਨਾਲੇ ਬੰਦ ਹੁੰਦੇ ਜਾ ਰਹੇ ਆ, ਤੇ ਪਿਆਸ ਬੁਝਾਉਣ ਲਈ ਉਹਨਾਂ ਕੋਲ ਤਾਂ ਨਲਕਾ ਵੀ ਹੈ ਨਹੀਂ, ਛੱਪੜ ਹੀ ਬੰਦ ਕਰਤੇ, ਤੇ ਸਾਡੀ ਡਿਊਟੀ ਹੀ ਬਣਦੀ ਹੈ ਇਹਨੂੰ ਕਰਨਾ।
ਉਸੇ ਉਸੇ ਡਿਊਟੀ ਦਾ ਕੁਝ ਪਾਰਟ ਨਿਭਾ ਰਹੇ ਹਾਂ ਕਿ ਅਸੀਂ, ਇਹ ਸਾਡੇ ਧੀਰਜ ਜੀ ਨੇ, ਉਹਨਾਂ ਦਾ ਇਨੀਸ਼ੀਏਟਿਵ ਸੀਗਾ, ਉਹਨਾਂ ਦੀ ਸੋਚ ਸੀਗੀ ਕਿ ਜਿੰਨਾ ਵੀ ਹੋ ਸਕੇ ਮੈਸੇਜ ਨੂੰ ਸਪਰੈਡ ਕਰ ਸਕੇ। ਤੁਸੀਂ ਟੈਂਪਰੇਚਰ ਦੇਖੋ, ਐਟਲੀਸਟ ਇਸ ਟਾਈਮ ਚਾਲੀ ਡਿਗਰੀ ਦੇ ਆਸ-ਪਾਸ ਚੱਲ ਰਿਹਾ, ਚਾਲੀ ਬਿਆਲੀ, ਆਉਣ ਵਾਲੇ ਟਾਈਮ ਦੇ ਵਿੱਚ ਪੰਜਾਹ ਡਿਗਰੀ ਹੋ ਜਾਏਗਾ। ਹੁਣ ਸਾਨੂੰ ਅੱਧਾ ਘੰਟਾ ਮੁਸ਼ਕਲ ਹੋ ਰਹੀ ਹੈ ਧੁੱਪ ਦੇ ਵਿੱਚ। ਹੁਣ ਸਾਨੂੰ ਪਿਆਸ ਵੀ ਪਿਆਸ ਲੱਗੇਗੀ, ਬੋਤਲ ਲੈ ਕੇ ਪੀ ਲਾਂਗੇ, ਪੈਸੇ ਦੇ ਕੇ ਪੀ ਲਾਂਗੇ। ਪੰਛੀਆਂ ਦੇ ਲਈ ਜਸਟ ਇੱਕ ਮੈਸੇਜ ਸਪਰੈਡ ਕਰ ਰਹੇ ਹਾਂ ਲੋਕਾਂ ਨੂੰ, ਜਿੰਨਾ ਵੱਧ ਤੋਂ ਵੱਧ ਹੋ ਸਕਦਾ ਹੈ। ਜ਼ਰੂਰੀ ਨਹੀਂ ਜਿਹੜੇ ਦੇਖ ਵੀ ਰਹੇ ਨੇ, ਕਿਤੇ ਨਾ ਕਿਤੇ ਕੋਈ ਬਰਤਨ ਮਿਲਦਾ, ਛੱਤ ਤੇ ਜ਼ਰੂਰ ਰੱਖੋ, ਇੱਕ ਦੋ ਗਲਾਸ ਪਾਣੀ ਉੱਥੇ ਛਾਂ ਦੇ ਵਿੱਚ ਜ਼ਰੂਰ ਰੱਖੋ, ਉਹਨਾਂ ਦਾ ਵੀ ਕੁਛ ਨਾ ਕੁਛ ਜ਼ਰੂਰ ਸੋਚੋ ਤੁਸੀਂ।
ਜੀ ਬਿਲਕੁਲ, ਬਹੁਤ ਵੱਡੀ ਗੱਲ ਕੀਤੀ ਹੈ। ਪੰਛੀਆਂ ਨੂੰ ਪਿਆਸ ਲੱਗਦੀ ਹੈ ਤੇ ਪਿਆਸ ਬੁਝਾਉਣ ਦਾ ਸਭ ਤੋਂ ਵੱਡਾ ਉਪਰਾਲਾ ਕਰਨਾ ਬਹੁਤ ਜ਼ਰੂਰੀ ਹੈ। ਸ਼ਾਸਤਰ ਦੇ ਮੁਤਾਬਿਕ ਕਰੀਏ, ਇਨਸਾਨੀਅਤ ਮੁਤਾਬਿਕ ਕਰੀਏ ਜਾਂ ਆਪਣੀ ਡਿਊਟੀ ਮੰਨ ਲਈਏ, ਕਿਉਂਕਿ ਇਨਸਾਨਾਂ ਨੇ ਹੀ ਪੰਛੀਆਂ ਦਾ ਜੰਗਲ, ਜਿਹੜਾ ਪੰਛੀਆਂ ਦਾ ਘਰ ਹੈ, ਉਜਾੜ ਕੇ ਆਪਣਾ ਕੰਕਰੀਟ ਦਾ ਜੰਗਲ ਯਾਨੀ ਕਿ ਸ਼ਹਿਰ ਵਸਾ ਲਿਆ। ਲੇਕਿਨ ਅੱਜ ਗੱਲ ਕਰੀਏ ਤੇ ਆਪਣੀ ਡਿਊਟੀ ਸਮਝਦੇ ਹੋਏ ਹਰ ਘਰ ਦੀ ਛੱਤ ਦੇ ਉੱਤੇ ਇੱਕ ਕਸੋਰਾ ਵਿੱਚ ਪਾਣੀ ਹੋਣਾ ਬਹੁਤ ਜ਼ਰੂਰੀ ਹੈ, ਤਾਂ ਕਿ ਜਿਹੜੇ ਪੰਛੀ ਹੈ ਉਹਨਾਂ ਦੀ ਪਿਆਸ ਬੁਝਾਈ ਜਾ ਸਕੇ। ਇਸ ਦੇ ਨਾਲ ਨਾਲ ਆਪਣੇ ਘਰ ਦੇ ਬਾਹਰ ਵੀ ਇੱਕ ਕਸੋਰਾ ਤੇ ਨਾਲ ਪਾਣੀ ਰੱਖਿਆ ਜਾ ਸਕੇ, ਤਾਂ ਕਿ ਸਟਰੀਟ ਡੌਗ ਹੋ ਗਏ ਜਾਂ ਹੋਰ ਕੋਈ ਲੰਘਦਾ ਜਾਨਵਰ ਜਿਹੜਾ ਆਪਣੀ ਪਿਆਸ ਬੁਝਾ ਸਕੇ।